ਕੁਝ ਇੱਦਾਂ ਦੇ ਵੀ ਦੋਸਤ ਹੁੰਦੇ ਨੇ, ਜਦੋਂ ਲੋੜ ਪੈਂਦੀ ਹੈ ਨਾ, ਸੱਜੀਆਂ ਬਾਹਾਂ ਬਣ ਕੇ ਖੜ੍ਹ ਜਾਂਦੇ ਨੇ। ਜਦੋਂ ਵੀਰ ਨੂੰ ਪੈਸਿਆਂ ਦੀ ਲੋੜ ਪਈ ਨਾ, ਤਾਂ ਆਪਣੇ ਦੋਸਤ ਨੂੰ ਕਿਹਾ। ਦੇਖੋ ਫਿਰ ਬਾਈ ਨੇ ਮੌਕੇ 'ਤੇ ਹੀ ਲਿਆ ਕੇ ਦਿੱਤੇ ਪੈਸੇ। ਇਹ ਹੁੰਦੇ ਨੇ ਜਿਗਰੀ ਯਾਰ ਤਾਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਜਿਹੜੇ ਇੱਦਾਂ ਮਿਹਨਤ ਕਰਦੇ ਨੇ ਨਾ ਮੁੰਡੇ ਆਪਣੇ ਪਰਿਵਾਰ ਲਈ, ਉਹੀ ਬਚੇ ਵੇ ਨੇ, ਨਹੀਂ ਤਾਂ ਨਸ਼ੇ ਨੇ ਖਾ ਲਏ ਯਾਰ ਅੱਜ ਕੱਲ੍ਹ ਦੇ ਮੁੰਡੇ ਯਾਰ। ਪੰਜਾਬ ਦਾ ਬਹੁਤ ਮਾੜਾ ਹਾਲ ਹੋ ਗਿਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਇੱਥੋਂ ਪਤਾ ਲੱਗਦਾ ਵੀ ਡਰਾਈਵਰ ਥੋੜ੍ਹਾ ਜਿਹਾ ਨਾ ਕੱਚਾ ਸੀਗਾ। ਗੱਡੀ ਤਾਂ ਲਿਆਂਦੀ ਪਤੰਦਰ ਨੇ ਆਪਦੀ ਕਣਕ ਹੀ ਮਿੱਧ ਲਈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਸਰਦਾਰ ਜੋੜੀ ਤੋਂ ਨਾ ਦੇਖੋ ਕਿੰਨਾ ਵਧੀਆ ਸਿੱਖਣ ਨੂੰ ਮਿਲਿਆ ਯਾਰ। ਦੇਖੋ ਦੋਨੇ ਜਾਣੇ ਕਿੰਨੇ ਖੁਸ਼ ਨੇ ਯਾਰ, ਭਾਵੇਂ ਸਾਈਕਲ ਦੇ ਉੱਤੇ ਝੂਟਾ ਲੈ ਰਹੇ ਨੇ। ਜਿੰਨੇ ਜੋਗਾ ਬੰਦਾ ਹੁੰਦਾ ਨਾ, ਓਨੇ 'ਚ ਹੀ ਰਹਿਣਾ ਚਾਹੀਦਾ ਖੁਸ਼। ਇਹਨੂੰ ਕਹਿੰਦੇ ਆ ਬਈ ਸਕੂਨ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।